ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਣੇ ਗੁਰਸ਼ਾਨ ਵੀਰ ਨੂੰ ਹੈਗੀ ਆ ਛੁੱਟੀ, ਤੇ ਦੇਖਦੇ ਹਾਂ ਗੁਰਸ਼ਾਨ ਵੀ ਛੁੱਟੀ ਵਾਲੇ ਦਿਨ ਅੱਜ ਘਰ ਦੇ ਵਿੱਚ ਕੋਈ ਕੰਮ ਕਾਰ ਕਰਾਉਂਦਾ ਹੈ, ਆਪਣੀ ਮੰਮੀ ਨਾਲ ਮਾੜੀ ਮੋਟੀ ਹੈਲਪ ਫੁਲ ਕਰਾਉਂਦਾ ਹੈ, ਤਾਂ ਬਸ ਇਦਾਂ ਹੀ ਟਪੂਸੀਆਂ ਮਾਰਦਾ ਫਿਰੀ ਜਾਂਦਾ ਹੈ। ਇੱਧਰ ਦੇਖੋ, ਮਿਲੋ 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 ਪਾਪਾ ਦੀ ਪੁੱਤਰੀ ਨੂੰ। ਕਿੱਦਾਂ? ਗੁੱਡ ਮਾਰਨਿੰਗ ਸਾਰੋਂ ਕਹਦੇ ਇੱਕ ਵਾਰੀ ਗੁੱਡ ਮਾਰਨਿੰਗ ਮੇਰੇ ਵੱਲੋਂ।
ਵਧੀਆ। Good morning.
Good morning. ਯਾਰ ਮੈਂ ਨਾ ਤੁਹਾਨੂੰ ਦੱਸਦਾ ਗੱਲ ਇੱਕ, ਮੈਂ ਨਾ ਕੱਲ ਮਾਰਕੀਟ ਗਿਆ ਆਪਣੇ ਇੱਥੇ ਐਰੋਸਪੇਸ ਸਮਾਨ ਲੈਣ ਵਾਸਤੇ। ਉੱਥੇ ਮੈਨੂੰ ਇੱਕ ਛੋਟਾ ਜਿਹਾ ਬੱਚਾ ਮਿਲਿਆ ਆਪਣੇ ਸਿੰਘ ਸਰਦਾਰ, ਉਹਦੇ ਪਾਪਾ ਨਾਲ ਸੀਗੇ, ਮੈਨੂੰ ਮਿਲਿਆ ਨਾ, ਤੇ ਮੈਨੂੰ ਕਿਹਾ ਮੈਂ ਸੱਸੀ ਆਪੋ ਤੋਂ ਕਰਾਂ ਬੋਲੇ ਸੋ ਨਿਹਾਲ। ਛੋਟੇ ਜੰਮੀ ਇਹ ਨਹੀਂ 2 ਸਾਲ ਦਾ, ਉਹ ਸਾਰੀ ਮਾਰਕੀਟ ਉਹਨੇ ਦੇਖੇ ਦੇਖੇ। ਔਰ ਡੈਡੀ ਕਹਿੰਦਾ ਨਵਾਂ ਨਵਾਂ ਕਹਿੰਦਾ ਇੰਡੀਆ ਤੋਂ ਆਇਆ ਪੰਜਾਬ ਚੋਂ, ਕਹਿੰਦਾ ਰੋਜ਼ ਇਹਨੇ ਗੁਰੂ ਘਰ ਚਲੇ ਜਾਣਾ ਤੇ ਗੁਰੂ ਸਾਹਿਬ ਤੋਂ ਵਾਪਸ ਮੁੜ ਆਉਣਾ ਹਨਾ, ਤੇ ਬੱਚੇ ਉਹ ਚੀਜ਼ ਯਾਦ ਰਹਿੰਦੀ ਹੈ। ਮਤਲਬ ਵੀ ਮੇਰਾ ਮਤਲਬ ਕਹਿਣ ਦਾ ਗੱਲ ਆਹ ਸੀਗਾ ਵੀ ਉਹ 1.5 2 2.5 ਸਾਲ ਦਾ ਬੱਚਾ ਹੋਣਾ, ਹਾਲੇ ਖੁੱਲ ਕੇ ਬੋਲਦਾ ਵੀ ਨਹੀਂ ਹੋਣਾ, ਤੇ ਉਹ ਮਤਲਬ ਪੰਜਾਬ ਜਾ ਕੇ ਇੰਨਾ ਛੇਤੀ ਮਤਲਬ ਚੀਜ਼ ਜੁੜ ਗਿਆ। ਤੇ ਸਾਨੂੰ ਜੋੜਨਾ ਚਾਹੀਦਾ ਬੱਚਿਆਂ ਨੂੰ ਆਪਣੇ ਪੰਜਾਬੀ ਕਲਚਰ ਨਾਲ, ਆਪਣੇ ਪੰਜਾਬੀ ਸੱਭਿਆਚਾਰ ਨਾਲ ਬੱਚਿਆਂ ਨੂੰ ਜੋੜਨਾ ਚਾਹੀਦਾ। ਮੈਨੂੰ ਬੜਾ ਚੰਗਾ ਲੱਗਿਆ।
ਕਲਚਰ ਸੱਭਿਆਚਾਰ ਇੱਕੋ ਹੀ ਗੱਲ ਹੁੰਦੀ ਹੈ।
ਇੱਕੋ ਗੱਲ ਹੁੰਦੀ ਹੈ, ਬਸ ਠੀਕ ਹੋ ਗਿਆ ਫਿਰ ਤਾਂ। ਐਦਾਂ ਤੁਸੀਂ ਗਲਤੀ ਕੱਢਦੇ ਸਾਡੀ, ਠੀਕ ਹੈ? ਹਾਂ, ਬੰਦਾ ਗੱਲ ਕਰੇ ਤੇ ਐਦਾਂ ਮਾੜੀ ਮੋਟੀ ਗਲਤੀ ਨਿਕਲ ਜਾਵੇ ਸਹੀ ਹੁੰਦਾ, ਠੀਕ ਹੈ। ਇਹ ਵੀ ਕੰਮ ਜ਼ਰੂਰੀ ਹੈ ਨਾ, ਛੁੱਟੀ ਵਾਲੇ ਦਿਨ ਬੱਚਿਆਂ ਨੂੰ ਚਾਹੀਦਾ ਹੈ ਵੀ ਆਪਣੀ ਮਾਂ-ਬਾਪ ਦੇ ਨਾਲ ਹੈਲਪ ਕਰਨੀ ਚਾਹੀਦੀ ਹੈ। ਅਸੀਂ ਵੀ ਨਾ ਜਦੋਂ ਪੜ੍ਹਦੇ ਹੁੰਦੇ ਤੇ ਕੁਛ ਵੀ ਹੋਇਆ ਪੁੱਤ ਦੱਸਾਂ ਮੈਂ, ਜਦ ਅਸੀਂ ਸਕੂਲ ਪੜ੍ਹਦੇ ਹੁੰਦੇ ਨਾ, ਸਾਨੂੰ ਛੁੱਟੀ ਹੁੰਦੀ ਸੀ, ਅਸੀਂ ਵੀ ਛੁੱਟੀ ਵਾਲੇ ਦਿਨ ਬਹੁਤ ਚਾਅ ਹੁੰਦਾ ਤਾ, ਅਸੀਂ ਰੇਹੜੇ ਤੇ ਬੈਠ ਕੇ ਸਾਝਰੇ ਖੇਤਾਂ ਨਿਕਲ ਜਾਣਾ।
ਹੂੰ
ਖੇਤਾਂ ਜਾ ਕੇ ਉੱਥੇ ਨਾ ਕੱਖ ਕੰਡਾ ਵਢਾ ਕੇ ਲੈ ਕੇ ਆਉਣਾ, ਮੱਝਾਂ ਨੂੰ ਪਾਣੀ ਪਿਲਾਉਣੇ। ਸਾਡੇ ਸਮੇਂ 'ਚ ਉਹ ਕੰਮ ਸੀਗੇ, ਹੁਣ ਥੋੜੇ ਸਮੇਂ ਕੰਮ ਹੋਰ ਹੈ।
ਹੂੰ ਹੂੰ।
ਤੇ ਛੁੱਟੀ ਵਾਲੇ ਦਿਨ ਬੱਚਿਆਂ ਦਾ ਫਰਜ਼ ਬਣਦਾ ਆਪਣੇ ਮਾਂ-ਬਾਪ ਦੇ ਨਾਲ ਮਾੜਾ ਮੋਟੀ ਹੈਲਪ ਕਰਨੀ। ਇੱਕ ਤਾਂ ਬੱਚਿਆਂ ਦੇ ਕੰਮ ਹੱਥ ਚੜ ਜਾਂਦਾ ਹੈ, ਘਰ ਦੇ ਮਾਹੌਲ ਦਾ ਪਤਾ ਲੱਗ ਜਾਂਦਾ ਕਿਹੜੀ ਚੀਜ਼ ਕਿੱਥੇ ਪਈ ਆ, ਇਸ ਚੀਜ਼ ਦਾ ਬੱਚਿਆਂ ਨੂੰ ਇਲਮ ਹੋ ਜਾਂਦਾ ਆਪਣੇ ਦਾ। ਤੇ ਬਾਕੀ ਹੌਲੀ ਹੌਲੀ ਬੱਚੇ ਕੰਮ ਕਰਦੇ ਨਾਲ ਬੰਦੇ ਥੋੜੇ ਹਾਲੇ ਵੀ ਨਿਕਲ ਜਾਂਦੇ ਨਿਆਣੇ। ਤੇ ਤੁਸੀਂ ਕੀ ਬਣਾਇਆ ਖਾਣ ਨੂੰ ਅੱਜ ਚੁੱਲ੍ਹੇ 'ਤੇ ਕੀ ਧਰਤਾ?
ਕਾਲੇ ਚਨੇ ਤੇ ਚੌਲ ਬਣਾਏ ਆ ਜੀ।
ਚਾਵਲ ਚਾਵਲ ਕਰਾਤੇ ਅੱਜ ਹੈ। ਉਹ ਠੀਕ ਹੋ ਗਿਆ।
ਹਾਂਜੀ।
ਸੀਟੀ ਕਿੱਦਾਂ ਰੌਲਾ ਪਾਉਂਦੀ ਸੀ ਹੈ, ਜਮਾਂ ਜਗ੍ਹਾ ਵੀ ਬੰਦੇ ਬਲੌਗ ਬਣਾ ਰਹੇ, ਇੱਕ ਮਿੰਟ ਚੁੱਪ ਕਰ ਜਾ, ਮਾੜਾ ਜਿਹਾ ਗੱਲ ਕਰ ਲੈਣ ਸਾਨੂੰ।
ਹਾਂਜੀ, ਸੀਟੀ ਹਾਂਜੀ।
ਤੇ ਹੋਰ ਬਾਕੀ ਤੁਸੀਂ ਜਾਣੀ ਕਿ ਕਾਲੇ ਛੋਲੇ ਤੇ ਨਾਲ ਚੌਲ ਬਣਾਉਣੇ ਆ।
ਚੌਲ ਨਾਲ ਰੋਟੀ ਜੀ।
ਠੀਕ ਹੈ ਜੀ। ਅੱਜ ਗੁਰਸ਼ਾਨ ਵੀ ਨੇ ਕੋਈ ਕਾਰੀਗਰੀ ਦਿਖਾਉਣੀ ਨਹੀਂ, ਕੋਈ ਮੂਡ ਨਹੀਂ ਗੁਰਸ਼ਾਨ ਵੀ ਦਾ ਅੱਜ, ਕੋਈ ਮੂਡ ਨਹੀਂ ਆਇਆ, ਛੁੱਟੀ ਦਾ ਪੂਰਾ ਚਿੱਲ ਮੂਡ ਹੈ।
ਕੋਈ ਮੂਡ ਨਹੀਂ।
ਤੁਸੀਂ ਸਿਰ ਨਾਲ ਠੀਕ ਹੈ ਪੁੱਤ?
ਸਿਰ ਤੋਂ ਨਾ ਲੜੋ।
ਸਿਰ ਨਹਾ ਲਿਓ। ਤੇ ਬਾਕੀ ਅੱਜ ਹੈਗਾ ਦਿਨ ਮਿੱਤਰੋ ਸ਼ਨੀਵਾਰ ਦਾ, ਤੇ ਅੱਜ ਆਪਾਂ ਜਾ ਕੇ ਦੇਖਦੇ ਹਾਂ ਆਪਣੀ ਸ਼ਾਪ ਤੇ ਕੀ ਕੁਝ ਕੰਮ, ਕਿਹੜੇ ਕੰਮ ਕਰਨ ਵਾਲੇ ਨੇ। ਤੇ ਇੱਕ ਆਪਾਂ ਪਰਸੋਂ ਦਾ ਵਲੌਗ ਅਪਲੋਡ ਕੀਤਾ ਸੀਗਾ, ਜਿਹਦੇ ਵਿੱਚ ਆਪਾਂ ਨੇ ਆਪਣੀ ਪੀਜ਼ਾ ਸ਼ਾਪ ਬਾਰੇ ਗੱਲਬਾਤ ਕੀਤੀ ਸੀਗੀ ਵੀ ਕਿੰਨੇ ਖਰਚੇ ਆ ਜਾਂਦੇ ਆ, ਸਾਰੀ ਗੱਲਬਾਤ ਆਪਾਂ ਵਲੌਗ ਦੇ ਵਿੱਚ ਕੀਤੀ ਨੇ ਆ। ਤੁਸੀਂ ਕਾਫੀ ਸਾਰਾ ਪਿਆਰ ਦਿੱਤਾ ਆਪਣੇ ਇਸ ਵਲੌਗ ਨੂੰ, ਵਧੀਆ ਵਧੀਆ ਕਮੈਂਟ ਵੀ ਕੀਤੇ ਆ, ਤੇ ਆਪਾਂ ਕੋਸ਼ਿਸ਼ ਕੀਤੀ ਆ ਖੁੱਲ੍ਹ ਕੇ ਗੱਲ ਕਰਨ ਦੀ। ਬਾਕੀ ਹੋਰ ਵੀ ਗੱਲਬਾਤ ਰਹਿ ਗਈ ਹੋਵੇ ਨਾ ਤਾਂ ਤੁਸੀਂ ਕਮੈਂਟ ਕਰ ਦਿਆ ਕਰੋ। ਕੋਈ ਵੀ ਕਈ ਵਾਰੀ ਜਦੋਂ ਆਪਾਂ ਗੱਲਬਾਤ ਕਰਦੇ ਆ ਤਾਂ ਤੁਹਾਡਾ ਕੋਈ ਕੁਐਸਚਨ ਹੁੰਦਾ, ਗੱਲਬਾਤ ਕਰਨੀ ਹੁੰਦੀ ਆ, ਤਾਂ ਤੁਸੀਂ ਬੜੇ ਸੌਖੇ ਸ਼ਬਦਾਂ ਵਿੱਚ ਇੱਕ ਵਾਰੀ ਕੁਐਸਚਨ ਕਰ ਦਿਆ ਕਰੋ, ਤਾਂ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਵੀ ਤੁਹਾਨੂੰ ਤੁਹਾਡੀ ਗੱਲਾਂ ਦੇ ਆਪਾਂ ਜਵਾਬ ਦਈਏ। ਤੇ ਬਾਕੀ ਆਪਾਂ ਹੁਣ ਸ਼ਾਪ ਤੇ ਚੱਲਦੇ ਹਾਂ, ਆਪਣੇ ਕੰਮਕਾਰ ਕਰਦੇ ਹਾਂ ਤੇ ਦੇਖਦੇ ਹਾਂ ਅੱਜ ਦਾ ਦਿਨ ਆਪਣਾ ਕਿੱਦਾਂ ਦਾ ਰਹਿੰਦਾ ਹੈ ਤੇ ਕਿਹੜੇ ਕਿਹੜੇ ਚੈਲੰਜ ਆਪਾਂ ਨੂੰ ਅੱਜ ਮਿਲਦੇ ਆ ਕੰਮ ਤੇ ਕਰਨ ਵਾਸਤੇ। ਪੈਂਥੀ, ਤੂੰ ਇੱਥੇ ਬੈਠੀ ਆ? ਹੈਂ, ਇੱਥੇ ਬੈਠੀ ਪੁੱਤੀ?
ਇੱਥੇ ਬੈਠ ਕੇ ਮਜ਼ਾ ਆਉਂਦਾ ਤੈਨੂੰ ਹੈ? ਦੰਦੀ ਨਾ ਵੱਢ ਪੁੱਤ ਨਾ, ਅੱਛੇ ਬੱਚੇ ਤਾਂ ਗੰਦੀਆਂ ਬਾਤਾਂ ਕਰਦੇ ਹੀ ਨਹੀਂ ਹੁੰਦੇ। ਹੂੰ, ਤੁਸੀਂ ਕਾਹਤੇ ਗੰਦੇ ਬੱਚੇ ਬਣ ਗਏ? ਐਵੇਂ ਤੀ ਨਿੱਘਾ ਆਉਂਦਾ ਬੈਠ ਕੇ ਤੈਨੂੰ ਇਹ 'ਚ, ਨਿੱਘਾ ਆਉਂਦਾ ਬੈਠ ਕੇ ਇਹ 'ਚ। ਇੱਧਰ ਦੇਖ, ਇੱਧਰ, ਇੱਧਰ ਦੇਖ, ਇੱਧਰ ਦੇਖੋ, ਹਾਂ ਹਾਂ ਹਾਂ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ। ਹੈਲੋ ਹੈਲੋ, ਦੰਦੀ ਕਿੱਥੇ ਵੱਢਦਾ ਹੈ? ਨਾ ਛੱਡ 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 ਛੱਡ, ਦੰਦੀ ਵੱਢਣੀ। ਟਿੱਕੀ ਬੈਠ ਬੰਦੇ ਵਾਂਗ। ਲੁਕੋ ਦੇਵਾਂ, ਲੁਕੋ ਦੇਵਾਂ। ਝੱਤ ਕਰਨੀ ਹੈ, ਝੱਤ ਕਰਨੀ ਹੈ, ਝੱਤ ਕਰਨੀ ਹੈ। ਹੁਣ ਕਹਿੰਦਾ ਮੈਨੂੰ ਤੰਗ ਨਾ ਕਰੋ, ਸੌ ਜਾ। ਅੱਜ ਮੌਸਮ ਬਹੁਤ ਵਧੀਆ, ਧੁੱਪ ਲੱਗੀ ਹੈ ਮਿੱਤਰੋ। ਧੁੱਪ ਕਰਕੇ ਨਾ ਸ਼ਹਿਰ ਦੇ ਵਿੱਚ ਹਲਚਲ ਬਹੁਤ ਰਹਿੰਦੀ ਹੈ, ਰੌਣਕ ਮੇਲਾ ਬਹੁਤ ਹੁੰਦਾ ਹੈ, ਕਿਉਂਕਿ ਧੁੱਪ ਨੂੰ ਇਹ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਆ। ਜਦੋਂ ਮੌਸਮ ਧੁੱਪ ਵਾਲਾ ਹੁੰਦਾ, ਖਿੜਿਆ ਖਿੜਿਆ ਹੁੰਦਾ ਨਾ, ਤੇ ਜਦੋਂ ਛੁੱਟੀ ਦਾ ਦਿਨ ਹੋਵੇ ਤੇ ਇਹ ਲੋਕ ਵੀ ਖਿੜੇ ਖਿੜੇ ਰਹਿੰਦੇ ਆ, ਤੇ ਪੂਰਾ ਸ਼ਹਿਰ ਦੇ ਵੀ ਪੂਰੀ ਰੌਣਕ ਮੇਲਾ ਅੱਜ। ਹੋਰ ਅਮਨ ਸਿੰਘ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ ਕਿੱਦਾਂ?
ਬਣਾਤੀ ਇੰਪਾਸਤੋ?
ਹਾਂਜੀ।
ਤਾਂ ਵੀ ਇੰਪਾਸਤੋ ਮੇਰੇ ਤੋਂ ਰੈਡੀ ਹੈ ਆਪਣੀ, ਬਸ ਇਹਦੇ ਪੇੜੇ ਪੂੜੇ ਹੋ ਰਹੇ ਆ ਤੇ ਪੇੜੇ ਕਰਕੇ ਬਾਕੀ ਸਾਰਾ ਕੰਮ ਡਨ ਹੈ ਆਪਣੇ, ਹਨਾ?
ਹਾਂਜੀ ਹਾਂਜੀ।
ਬਸ ਠੀਕ ਹੋ ਗਿਆ। ਅੱਜ ਆਪਣੇ ਆਪ ਵਾਲਾ ਸਮਾਨ ਆਉਣਾ ਮਿੱਤਰੋ। ਇਨਸਲਾਦਾ ਵਿੱਚ ਰੋਸਾ, ਬਿਊਸਟਲ, ਸਲਮੋਨੇ ਮੱਛੀ ਆਉਣੀ ਹੈ, ਪਤਾਤੀਨੇ ਫਰੀਤੇ ਆਉਣੇ ਆ, ਪਕੀਨੋ ਛੋਟੇ ਟਮਾਟਰ ਆਉਣੇ ਆ, ਬਜ਼ੀਲੀਕੋ ਤੁਲਸੀ ਦੇ ਪੱਤੇ ਆਉਣੇ ਆ ਪੀਸੇ ਬੂਫਲੇ ਤੇ ਪੈਣ ਵਾਸਤੇ, ਤੇ ਹੋਰ ਇਦਾਂ ਦਾ ਕਾਫੀ ਸਾਰਾ ਸਮਾਨ ਆਉਣਾ ਹੈ। ਤੇ ਬਾਕੀ ਆਪਾਂ ਜਾਣਾ ਮੈਗਜ਼ੀਨ ਦੇ ਵਿੱਚ, ਉੱਥੇ ਆਪਾਂ ਬੀਰਾਂ ਚੱਕ ਕੇ ਲਿਆਂਦੇ ਇੱਕ ਦਿਨ ਪਹਿਲਾਂ ਮਾਰਕੀਟ ਤੋਂ, ਉੱਧਰ ਰੱਖਦੇ ਨੇ ਆਪਾਂ ਨੇ, ਉਹ ਲੈ ਕੇ ਫਰਿੱਜਾਂ ਭਰਦੇ ਨੇ ਆਪਾਂ ਨੇ। ਤੇ ਆਪਾਂ ਹੁਣ ਆਪਣਾ ਕੰਮ ਕਾਰ ਸਟਾਰਟ ਕਰ ਦਈਏ ਤੇ ਜੇ ਸਵੇਰੇ ਤੋਰ ਨੂੰ ਖਤਮ ਕਰ ਦਈਏ ਫਟਾਫਟ, ਕਿਉਂਕਿ ਫਿਰ ਸਾਰਾ ਦਿਨ ਇੱਦਾਂ ਨਿਕਲ ਜਾਣਾ ਮਿੱਤਰੋ ਅੱਜ ਦੌੜ ਭੱਜ ਦੇ ਵਿੱਚ। ਫਿਰ ਅੱਜ ਉਹਦਾ ਖਾਣਾ ਜਾ ਕੇ ਅੱਜ ਉਹ ਵੀ ਖਾਣੇ ਆਪਾਂ ਨੇ, ਜਿਹੜੇ ਕਾਲੇ ਛੋਲਿਆਂ ਦੇ ਨਾਲ ਜਿਹੜੀ ਚੌਲ ਬਣਾਏ ਆ, ਉਹ ਵੀ ਛਕਣੇ ਆ ਦੁਪਹਿਰ ਨੂੰ, ਫਿਰ ਐਕਸਾਈਟਮੈਂਟ ਆ ਨਾ। ਆਹ ਦੇਖੋ ਸਾਰੇ ਰੰਗ ਉੱਡ ਗਏ ਮਿੱਤਰੋ ਇਹਦੇ। ਜਦੋਂ ਮੈਂ ਲਵਾ ਕੇ ਲੈ ਕੇ ਆਇਆ ਸੀ, ਉਦੋਂ ਮੈਂ ਕਿਹਾ ਸੀਗਾ, ਮੈਂ ਕਿਹਾ ਵੀ ਇੰਡੀਆ ਤੋਂ ਮੈਂ ਲਵਾਇਆ, ਕਾਫੀ ਟਾਈਮ ਕੱਢ ਗਿਆ, ਬਿਲਕੁਲ ਕਲਰ ਸ਼ੇਡ ਨਹੀਂ ਹੋਇਆ। ਕਹਿੰਦਾ ਮੈਂ ਤੈਨੂੰ ਬੈਸਟ ਬਣਾ ਕੇ ਦੂੰਗਾ। ਬੈਸਟ ਕਾਹਦਾ ਬਣਾਉਣਾ? ਦੇਖੋ ਆਹ ਵੀ ਰੰਗ ਉਤਰ ਗਿਆ, ਆਹ ਵੀ ਰੰਗ ਉਤਰ ਗਿਆ। ਹੁਣ ਆਪਾਂ ਸਾਰੇ ਹੀ ਚੇਂਜ ਕਰਾ ਕੇ ਤੇ ਸਾਰਾ ਹੀ ਦੁਬਾਰਾ ਫਿੱਟ ਕਰਾਉਣਾ ਆਪਾਂ ਨੇ ਆਹ। ਤੇ ਤੁਸੀਂ Nagra Vlogs Italy channel subscribe ਜੇ ਨਹੀਂ ਕੀਤਾ ਮਿੱਤਰੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਘਰ ਦੇ ਸਮਾਨ ਦੇ ਨਾਲ ਨਾਲ ਮਿੱਤਰੋ ਮਾਰਕੀਟ ਕਰ ਆਪ ਤਾਂ ਜਾਓਗੇ ਨਾ ਇੱਕ ਵਾਰੀ, ਜਦੇ ਪਿੱਛੋਂ ਕੋਈ ਨਾ ਕੋਈ ਮੈਸੇਜ ਆ ਜਾਂਦਾ ਵੀ ਆਹ ਵੀ ਲਿਆਇਓ, ਆਹ ਵੀ ਲਿਆਇਓ, ਆਹ ਵੀ ਲਿਆਇਓ। ਤੁਹਾਡੇ ਅੱਗੇ ਵੀ ਇੱਕ ਹੁੰਦਾ ਹੈ? ਕਰਿਓ ਕਮੈਂਟ ਬੜਾ ਦੱਸਿਓ ਮੈਨੂੰ ਵੀ ਜੋ ਬੰਦਾ ਘਰ ਸਮਾਨ ਲੈਣ ਜਾਂਦਾ ਨਾ, ਜਾਣ ਲੱਗੇ ਤਾਂ ਕੁਝ ਨਹੀਂ ਕਹਿਣਾ ਨਾ, ਸਾਰਾ ਸਮਾਨ ਓਕੇ ਆ। ਬੰਦਾ ਇੱਕ ਵਾਰੀ ਮਾਰਕੀਟ ਪਹੁੰਚ ਜਾਵੇ ਤੇ ਮਗਰ ਜਦੋਂ ਮੈਸੇਜ ਆਇਆ ਨਾ ਕੋਈ ਨਾ ਕੋਈ, ਆ ਦੇਖੋ ਮੈਂ ਤਾਂ ਸੁਣਿਆ ਮੈਸੇਜ ਮੈਨੂੰ ਹੁਣੇ ਆਇਆ, ਦੇਖੋ ਇੱਧਰ ਸੁਣੋ ਜੀ।
ਇੱਕ ਤਾਂ ਘਰ ਵਾਸਤੇ ਬਿਸਕੁਟ ਆਉਣੇ ਆ ਜੀ ਹਨਾ, ਇੱਕ ਪੈਕਟ ਉਹ ਲਿਆਇਓ ਤੇ ਇੱਕ ਕਾਰਤਾ ਘਰ ਵਾਸਤੇ ਤੇ ਇੱਕ ਸ਼ਹਿਦ ਲਿਆਇਓ ਜੀ। ਹੁਣ ਖੰਘ ਖੁੰਘ ਜੀ ਹੋਈ ਜਾਂਦੀ ਆ, ਮਾੜਾ ਮੋਟਾ ਖਾ ਹੋ ਜਾਂਦਾ ਜੀ, ਠੀਕ ਹੈ, ਸ਼ਹਿਦ ਲਿਆਇਓ ਜੀ।
ਸ਼ੁਕਰ ਇੱਧਰ ਤਿੰਨੇ ਚੀਜ਼ਾਂ ਆਈਆਂ, ਨਹੀਂ ਤਾਂ ਲਿਸਟ ਲੰਬੀ ਹੋ ਜਾਂਦੀ ਸਮਾਨ ਦੀ। ਪਰ ਸ਼ਹਿਦ ਵਧੀਆ ਮੇਰੇ ਤੋਂ ਸਿਆਲ ਦੇ ਵਿੱਚ ਨਾ ਦੁੱਧ ਦੇ ਵਿੱਚ ਪਾ ਕੇ ਸ਼ਾਮ ਨੂੰ ਰਾਤ ਨੂੰ ਪੈਣ ਲੱਗੇ ਸੌਣ ਤੋਂ ਪਹਿਲਾਂ ਬੱਚਿਆਂ ਨੂੰ ਦੇ ਦੇਵਾਂ ਚਮਚਾ ਘੋਲ ਕੇ, ਛਾਤੀ ਛੂਤੀ ਸਹੀ ਰਹਿੰਦੀ ਆ, ਮਤਲਬ ਵੀ ਗਰਮ ਤਸੀਰ ਹੁੰਦੀ ਹੈ ਸ਼ਹਿਦ ਦੀ, ਤੇ ਸਿਆਲ ਦੇ ਵਿੱਚ ਬੈਸਟ ਹੈ ਦੁੱਧ 'ਚ ਪਾ ਕੇ ਪੀਣ ਵਾਸਤੇ ਬੱਚਿਆਂ ਨੂੰ ਦੇਣਾ ਚਾਹੀਦਾ ਆਪਾਂ ਨੂੰ। ਇੱਕ ਨਾ ਬਦਾਮਾਂ ਦੇ ਨਾਲ ਨਾਲ ਬਦਾਮ ਦਾਖਾਂ ਤਾਂ ਜਿਹੜਾ ਬੰਦਾ ਆਪਣਾ ਖਾਂਦੇ ਨੇ ਅਖਰੋਟ ਖਰਾਟ, ਇੱਕ ਆ ਨੋਸ਼ੀ ਹੈ ਮਿੱਤਰੋ, ਇਹ ਵੀ ਬਹੁਤ ਵਧੀਆ ਹੁੰਦੀ ਹੈ ਸਿਆਲ ਦੇ ਖਾਣ ਵਾਸਤੇ, ਗਰਮ ਤਸੀਰ ਹੁੰਦੀ ਹੈ ਇਹਦੀ। ਇਹ ਵੀ ਆਪਣੀ ਡਾਈਟ ਦੇ ਵਿੱਚ ਐਡ ਕਰੋ ਬੱਚਿਆਂ ਦੇ ਖਾਣ ਵਾਸਤੇ। ਇਹ ਚੀਜ਼ਾਂ ਜਿਹੜੀਆਂ ਦਿਖਾਉਂਦਾ ਮੈਂ। ਸ਼ਹਿਦ ਦੋ ਤਰ੍ਹਾਂ ਲੱਗੇ ਹੋਏ ਆ ਮਿੱਤਰੋ ਮਾਰਕੀਟ ਦੇ ਵਿੱਚ। ਇਹ ਤਾਂ ਨਾਰਮਲ ਸ਼ਹਿਦ ਹੋ ਗਿਆ ਜਿਹੜਾ ਆਮ ਫੈਕਟਰੀਆਂ ਬਣਦਾ, ਤੇ ਆਹ ਹੋ ਗਿਆ ਬਿਓਲੋਜੀਕੋ ਜਿਹੜਾ ਘਰਾਂ ਦੇ ਵਿੱਚ ਮਤਲਬ ਮੱਖੀ ਪਾਲ ਕੇ ਬਣਾਇਆ ਜਾਂਦਾ, ਮਤਲਬ ਬਾਇਓਲੋਜੀਕਲ ਤੌਰ ਨਾਲ।
ਤੇ ਆਪਾਂ ਰੰਗ ਦੇ ਕਿੰਨਾ ਫਰਕ ਇਹਦੇ ਵਿੱਚ। ਇਹ ਹੈਗਾ ਦੇਖੋ ਸੰਗਤਰੀ ਰੰਗ ਦਾ ਤੇ ਆਹ ਹੈਗਾ ਪਿਓਰ ਐਂਡ ਡਾਰਕ। ਆਪਾਂ ਇਹ ਲੈ ਕੇ ਜਾਵਾਂਗੇ ਜੇ ਖਾਣਾ, ਫਿਰ ਉਹਨਾਂ ਚੀਜ਼ ਵਧੀਆ ਖਾਓ। ਹੁਣ ਛਕਦੇ ਹਾਂ ਪ੍ਰਸ਼ਾਦਾ ਮਿੱਤਰੋ, ਤਿਆਰ ਹੋ ਗਈ ਆਪਣੀ ਸਬਜ਼ੀ ਵੀ, ਦਹੀਂ ਵੀ ਤੇ ਨਾਲ ਹੈਗਾ ਜੀ ਆਪਣੇ ਚੌਲ ਵੀ ਖਾਵਾਂਗੇ ਅੱਜ ਨਾਲ ਆਪਾਂ। ਮੈਂ ਰੋਟੀ ਵੀ ਸਿਰਫ ਦੋ ਖਾਊਂਗਾ, ਇਕੱਲੇ ਚੌਲਾਂ ਨਾਲ ਗੱਲ ਨਹੀਂ ਬਣਨੀ, ਚੌਲਾਂ ਦਾ ਢਿੱਡ ਨਹੀਂ ਭਰਨਾ, ਭੁੱਖ ਬਹੁਤ ਲੱਗੀ ਵਜ ਮੈਨੂੰ। ਹਾਂ ਸ਼ਾਨ ਸਿਆ ਕੰਮ ਕਰਦਾ ਪੰਮਾ ਫਿਰ ਸਾਰਾ ਨਵੀੜ ਤਾਂ ਨਹੀਂ।
ਹਾਂਜੀ।
ਅੱਜ ਗੁਰਸ਼ਾਨ ਨੇ ਮਿੱਤਰੋ ਬਹੁਤ ਕੰਮ ਕੀਤਾ। ਗੁਰਸ਼ਾਨ ਨੂੰ ਸ਼ਾਬਾਸ਼ ਤੇ ਗੁਰਸ਼ਾਨ ਨੂੰ ਨਾਲ ਚੌਲ ਤੇ ਨਾਲ ਦੋ ਰੋਟੀਆਂ, ਠੀਕ ਹੈ ਸ਼ਾਨ ਸਿਆ, ਇਨਾਮ ਦੇ ਵਜੋਂ ਹਨਾ, ਰੋਜ਼ ਦੀ ਤਰ੍ਹਾਂ, ਪਰ ਅੱਜ ਇੱਕ ਰੋਟੀ ਵੱਧ ਹੋਊਗੀ।
ਰੋਜ਼ ਦੀ ਤਰ੍ਹਾਂ।
ਤੇ ਬਾਕੀ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਆ ਮਿੱਤਰੋ। ਤੇ ਗੁਰਸ਼ਾਨ ਵੀ ਦੇ ਮਾਮਾ ਆਉਣੇ ਵਾਲਾ ਹੀ ਆ ਤੇ ਬਾਅਦ ਚ ਅਸੀਂ ਮੈਚ ਵੀ ਲਾਉਣਾ ਇੱਕ ਅੱਜ, ਠੀਕ ਹੈ ਸ਼ਾਨ ਸਿਆ?
ਉਹ ਬਾਅਦ ਦੱਸਾਂਗੇ ਕਾਹਦਾ ਮੈਚ।
ਉਹ ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ ਕਾਹਦਾ ਮੈਚ ਲਾਉਣਾ ਹੈ। ਜਿਹੜਾ ਮੈਚ ਹਾਰੂਗਾ ਨਾ ਉਹਦੇ ਵਾਸਤੇ ਵੀ ਆਪਾਂ ਨੇ ਇੱਕ ਕੋਈ ਲੱਭਦੇ ਆ, ਕੋਈ ਸੋਚਦੇ ਆ ਵੀ ਕੀ ਕਰਨਾ ਹੈ, ਕੋਈ ਛੋਟੀ ਮੋਟੀ ਸਜ਼ਾ ਦਿੱਤੀ ਜਾਊਗੀ।
ਸਜ਼ਾ ਵੀ ਦੇਖਦੇ ਹਾਂ ਕੋਈ।
ਸਜ਼ਾ ਬਹੁਤੀ ਹਾਰਡ ਨਹੀਂ ਦੇਣੀ ਆਪਾਂ ਨੇ, ਕੋਈ ਹਲਕੀ ਸਭ ਬਾਜ, ਹਾਂ ਹਿੰਟ ਕੋਈ ਪ੍ਰਸ਼ਾਦ ਛਕਦੇ, ਠੀਕ ਹੈ।
ਸਭ ਬਾਅਦ ਦੱਸਾਂਗੇ, ਹਿੰਟ ਹੁੰਟ ਨਹੀਂ ਦੇਣਾ ਵਾ, ਰੋਟੀ ਖਾਣੇ ਹੁਣ ਆਪਾਂ।
ਤੇ ਤੁਹਾਨੂੰ ਮਿਲਦੇ ਬੋਨ ਐਪੇਤੀਤੋ, ਠੀਕ ਹੈ ਪੁੱਤਰ, ਬੋਨ ਐਪੇਤੀਤੋ। ਟਾਈਮ ਮਿੱਤਰੋ 7 ਵੱਜ ਗਏ ਆ ਤੇ ਆਪਾਂ ਆਪਣੀ ਸ਼ਾਪ ਤੇ ਕੰਮ ਕਾਰ ਸਟਾਰਟ ਕੀਤਾ ਵਾ। ਤੇ ਗੁਰਸ਼ਾਨ ਵੀ ਸੀ ਪੱਗ ਬੰਨ੍ਹ ਕੇ ਪਾਪਾ ਦੇ ਨਾਲ ਅੱਜ।
ਹੋਰ।
ਲੈ ਪੁੱਤ ਤੇ ਕਾਰਟੂਨ ਕਰਤਾ ਬਣਾ ਦੋ ਉਧਰ ਵਾਲੇ, ਆਹ ਵਾਲੇ ਵੱਡੇ ਬਣਾ ਦੇ। ਤੇ ਇੱਧਰ ਆਪਣੇ ਫੋਨ ਆ ਗਏ ਨੇ ਆਰਡਰ ਮਿੱਤਰੋ ਆਪਣੇ ਚੱਲਦੇ, ਦੇਖੋ ਇੱਧਰ ਕੁਝ ਆਰਡਰ ਆਪਣੇ ਇੱਧਰ ਆਏ ਹੋਏ ਨੇ ਤੇ ਕੁਝ ਆਪਣੇ ਆਰਡਰ ਉਹ ਹੈ ਤੇ ਦੋ ਤਿੰਨ ਆਰਡਰ ਆਪਣੇ ਕੱਢ ਵੀ ਦਿੱਤੇ ਨੇ। Calabrese, buonasera. Ma avete già ordinato prima, no? Quindi adesso ti facciamo un ordine delivery. Allora, kebab facciamo piadina o panino? Piadina. Con tutto quanto, cosa mettiamo dentro? Oh, che bello, grazie mille. Grazie, grazie. Oh, ciao Fiori, come stai? Tutto bene? Cosa hai portato qua?
Mi sono cambiato tu bene perché io ce l'ho cambiato.
ਆ ਦੇਖੋ ਮਿੱਤਰੋ, ਆਹ ਬੰਦੇ ਨੂੰ ਪਛਾਣੋ, ਇਹ ਬੰਦਾ ਰਿਜੋ ਕਲਾਬਰੀਆ ਦਾ ਹੈ। Aspetta un secondo, dove sta il telefono?
Che dice?
Calabrese, buonasera. Sì, prego, però 8:20 siamo già pieni, dalle 8. 8 posso mandare 8, 8, 10. Dimmi, quale pizza facciamo? Grazie mille. A dopo, dopo. Ciao, ciao. I pizzi ਲੈਣ ਵਾਸਤੇ ਉਹਨਾਂ ਨੇ। ਉਹ ਬੱਲੇ ਬੱਲੇ ਬੱਲੇ, ਅੱਜ ਮਿੱਤਰੋ ਬੰਦੇ ਦੇਖੋ ਆਪਣੇ ਕਿਹੜੇ ਕਿਹੜੇ ਹਵਾ ਲਾਉਣੇ ਬੰਦੇ ਨੂੰ। ਇੱਧਰ ਪਹਿਲਾਂ ਰਿੰਕੂ ਬਾਈ ਨੂੰ ਮਿਲੋ ਹੁਣ। ਰਿੰਕੂ ਬਾਈ ਅੱਜ ਨਾ ਆਪਣਾ, ਸਤਿ ਸ਼੍ਰੀ ਅਕਾਲ ਬਾਈ, ਠੀਕ, ਬਹੁਤ ਬਹੁਤ thank you, ਧੰਨਵਾਦ ਤੁਹਾਨੂੰ ਬਹੁਤ ਬਹੁਤ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੋਈ ਨਾ, ਕੋਈ ਨਾ।
ਅੱਜ ਨਾ ਆਪਣੇ ਕੋਲ ਮੁੰਡਾ ਘੱਟ ਸੀਗਾ ਆਪਣੇ, ਮੈਂ ਕਿਹਾ ਬਾਈ ਨੂੰ ਫੋਨ ਕੀਤਾ ਵੀ ਜਦੋਂ ਲੋੜ ਪੈਂਦੀ ਹੈ, ਮੈਂ ਕਿਹਾ ਵੀ ਬਾਈ ਹੋਣੀ ਫੋਨ ਕਰ ਦਈਦਾ, ਬਾਈ ਹੋਣੀ ਆਪਣੀ ਹਾਜ਼ਰ ਕਰਦੇ ਸੇਵਾ ਦੇ ਵਿੱਚ ਬਾਈ ਹੋਣੀ।
ਅਰੇ ਪਹੁੰਚ ਗਏ ਆਪਾਂ। ਆਪਾਂ ਤਾਂ ਹਾਜ਼ਰ ਆ ਭਰਾਵਾ ਤੇਰੀ ਸੇਵਾ 'ਚ।
ਬਹੁਤ thank you, ਧੰਨਵਾਦ। ਅੱਜ ਇਧਰ ਗੈਸਟ ਆਏ ਹੋਏ ਸੀਗੇ ਤੇ ਬਾਈ ਗੈਸਟ ਨੂੰ ਵੀ ਨਾਲ ਲਿਆਂਦਾ, ਕਹਿੰਦਾ ਵੀ ਨਹੀਂ ਯਾਰ ਅੜਦੇ ਸੁਣਦੇ, ਕਹਿੰਦਾ ਵੀ
ਸਤਿ ਸ਼੍ਰੀ ਅਕਾਲ ਜੀ। ਅੱਗੇ ਲੈ ਕੇ ਗੈਸ ਨੂੰ ਨਾਲ ਹੀ ਲੈ ਕੇ ਆਇਆ ਮਾਂ ਭਰਾਵਾ, ਚੱਲ ਚੱਲੀਏ ਅੱਜ।
ਗੈਸਟ ਨੂੰ ਨਾਲ ਲੈ ਕੇ ਆਪਾਂ ਕੱਢਦੇ ਹਾਂ।
ਨਹੀਂ ਉੱਥੇ ਬਹਿ ਕੇ ਕਰਨਾ ਚਿਲ ਕਰਨਾ ਸੀ।
ਚਿੱਲ ਕਰਨਾ ਸੀ ਅੱਜ, ਅੱਜ ਸ਼ਨੀਵਾਰ ਦਿਨ ਚਿੱਲ ਕਰਨਾ ਸੀ ਅੱਜ। ਕੋਈ ਗੱਲ ਨਹੀਂ, ਆਪਾਂ ਚੱਲ ਇੱਥੇ ਕਰਾ ਦਿੰਦੇ ਹਾਂ, ਕੋਈ ਗੱਲ ਨਹੀਂ,
ਨਾ ਨਾ, ਕੋਈ thank
ਆਪਾਂ ਕੱਢਦੇ ਆਓ, ਠੀਕ ਹੈ।
ਕੋਈ ਨਾ, ਕੋਈ ਨਾ,
ਬਾ ਮਿੰਟੋ ਮਿੰਟ ਹੀ ਮਾਰਦੇ ਆਰਡਰ।
ਆ ਜਾ।
ਸ਼ਮਾ ਕੱਢੋ ਮਾਲ ਆਰਡਰ ਕਰੋ ਤਿਆਰ ਫਟਾਫਟ, ਤੇ ਬਾਈ ਨੇ ਫਿਰ ਜਾਣਾ ਬਾਅਦ ਚ ਮਿੰਟੋ ਮਿੰਟ 500 ਆਰਡਰ ਕਢਾ ਕੇ ਨਾ ਫਿਰ ਕੰਮ ਹਲਕਾ ਵਿੱਚ ਹੋ ਜਾਂਦਾ, ਫਿਰ ਬਾਅਦ ਚ ਨਿਕਲ ਜਾਣਗੇ।
ਹਾਂਜੀ ਹਾਂਜੀ, ਓਕੇ
ਹਰਮਨ ਕੱਢੀ ਵਾਲਾ ਆਰਡਰ ਆਪਾਂ ਕੱਢਦੇ ਆ, 7 ਵੱਜ ਗਏ ਆ। ਇਹ ਆਹ ਕੱਢਦੇ ਸੀ, ਆਹ ਕੱਢਦੇ ਪਿੱਤ Una pizza kebab, Harun, per favore. Una piadina.
Okay.
ਕੱਢ ਦੋ ਫਟਾਫਟ।
Questo che cos'è? ਆ ਕੀ ਚੀਜ਼ ਹੈ?
ਉਹ ਦੇ ਕੇ ਗਿਆ ਜਿਹੜਾ ਹੁੰਦਾ ਫਿਓਰੀ ਦੇ ਕੇ ਜਾਂਦਾ ਹੁੰਦਾ ਬਾਪੂ।
ਬਾਪੂ ਆਓ।
ਹਾਂਜੀ, ਕਹਿੰਦਾ ਮੇਰੇ ਘਰੇ ਲੱਗੇ ਹੋਏ ਸੀ।
ਉਹ ਬਾਪੂ ਦੀ ਮਿੱਤਰੋ ਆਪਾਂ ਗੱਲ ਵਿਚਾਲੇ ਰਹਿ ਗਈ। ਉਹ ਗੱਲ ਇਦਾਂ ਹੈ, ਇਹ ਨਾ ਜਿੱਦਾਂ ਪੁਰਾਣੇ ਸਮੇਂ ਨੇ ਬਾਪੂ ਆਪਣੇ ਬੁੱਢੇ ਕਰਦੇ ਹੁੰਦੇ ਤੇ ਇਹ ਉਦਾਂ ਹੀ ਕਰਦਾ ਵਿਚਾਰਾ। ਇਹ ਨਾ ਆਪਣੇ ਤੇ ਔਰਤ ਲਈ ਵੀ ਆ, ਮਤਲਬ ਵੀ ਟਮਾਟਰ, ਜ਼ੁਕੀਨੀ ਆ, ਇਦਾਂ ਸਾਰਾ ਫਰੂਟ ਫਰਦੂਰ ਆਪਣੇ ਘਰ ਲਾਇਆ ਹੋਇਆ। ਇਹ ਆਉਂਦਾ, ਸਮਾਨ ਖਾਣ ਨੂੰ ਦੇ ਜਾਂਦਾ ਵਰਦੂਰੇ ਤੇ ਸਾਤੋਂ ਪੀਜ਼ੇ ਜਾਂ ਬੀਰਾਂ ਬਣਾ ਕੇ ਲੈ ਜਾਂਦਾ। ਜਦੋਂ ਬੀਰਾਂ ਲੈ ਗਿਆ, ਸਾਨੂੰ ਦੋ ਆਹ ਟਮਾਟਰ ਦੇ ਗਿਆ, ਗੁੱਛਾ ਟਮਾਟਰਾਂ ਵਾਲਾ। ਇਹ ਟਮਾਟਰ ਉਹ ਹੈ ਜਿਹਨਾਂ ਵਿੱਚ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਬਿਲਕੁਲ ਐਨ ਬਾਇਓਲੋਜੀਕਲ ਸਪਰੇਅ। ਇਹ ਆਪਣੇ ਟਮਾਟਰ ਨੇ। ਇਹ ਤੁਹਾਨੂੰ ਦਿਖਾਉਣਾ ਇਹਨਾਂ ਦਾ ਰੰਗ ਕਿੱਦਾਂ ਦਾ ਹੈ। ਇਹ ਯਾਰ ਸਹੀ ਚੈੱਕ ਕਰੋ ਪਹਿਲਾਂ ਕਿੱਡਾ ਟਮਾਟਰ ਦਾ। ਪਰ ਉਹ ਦੇਖ ਲਓ ਜੀ, ਅਸੀਂ ਮੈਂ ਦੇਖੀ ਤਾਂ ਆਹ ਦੇ ਸਾਰਾ ਖਰਾਬ ਹੋਏ ਪਏ ਆ।
ਨਹੀਂ, ਥੋੜੇ ਜਿਹੇ ਉਹ ਹੈ ਜੀ, ਫਰੈਸ਼ ਨੇ ਵੀ ਜਣੀ ਇਹਨਾਂ ਨੂੰ।
ਅੱਛਾ, ਆ ਫਰੈਸ਼ ਆ।
ਹਾਂਜੀ।
ਜਾਂ ਨਾ ਮਾਰਕੀਟ ਸਮਾਨ ਲੈ ਜਾਂਦੇ ਬੀਬੀਆਂ, ਉਹ ਤਾਂ ਇਕੱਲੀ ਚੀਜ਼ ਟੋਟੋ ਦੇਖਦੀਆਂ ਐਨ। ਹੁਣ ਇੱਥੇ ਉਹ ਦੋ ਬੀਰਾਂ ਲੈ ਗਿਆ, ਸਾਨੂੰ ਟਮਾਟਰ ਦੇ ਗਿਆ, ਟਮਾਟਰ ਗਲੇ ਵੀ ਦੇ ਗਿਆ, ਗਲੇ ਵੀ ਟਮਾਟਰਾਂ ਦੇ ਬਦਲੇ ਦੋ ਬੀਰਾਂ ਲੈ ਗਿਆ ਬਾਪੂ ਦੇ ਨਾਲ।
ਅੱਜ ਤਾਂ ਆ ਦੇ ਗਿਆ ਜੀ, ਫਿਰ ਉਹਨੇ ਕੁਛ ਹੋਰ ਦੇ
ਠੱਗੇ ਗਏ, ਠੱਗੇ ਗਏ, ਠੱਗੇ ਦੇ ਦੇ। ਮੈਂ ਫੋਨ 'ਚ ਬਿਜ਼ੀ ਰਹਿ ਗਿਆ, ਤੁਸੀਂ ਠੱਗ ਲਿਆ ਸਾਨੂੰ ਖੜੇ ਖੜੇ ਬੈਠੇ।
ਹੁਣ ਉਹਨੂੰ ਜਵਾਬ ਨਹੀਂ ਦੇ ਸਕਦੇ ਜੀ ਕਦੇ ਵੀ ਕਿਸੇ ਸਮਾਨ ਦਾ।
ਕਿਸੇ ਵੀ ਜਵਾਬ ਨਹੀਂ ਦੇ ਸਕਦੇ, ਸਹੀ ਗੱਲ ਆ। ਉਹ ਤੇਰਾ ਭਲਾ ਹੋ ਜਾਏ। ਲਓ ਵੀ ਮਿੱਤਰੋ, ਆਰਡਰ ਕਰੀਏ। ਬਾਈ ਉਹਨਾਂ ਦਾ ਬਹੁਤ thank you, ਧੰਨਵਾਦ ਰਿੰਕੂ ਬਾਈ ਉਹਨਾਂ ਦਾ। ਹੁਣ ਟਾਈਮ ਮਿੱਤਰੋ ਪੂਰੇ 12 ਵੱਜ ਗਏ, ਦੇਖੋ ਉਧਰ ਪੂਰੇ 12, ਤੇ ਆਪਾਂ ਹਲੇ ਸ਼ੌਪ ਦੇ ਵਿੱਚੋਂ ਬਾਹਰ ਗਏ ਹੀ ਨਹੀਂ ਹੈਗੇ। ਹਲੇ ਆਪਾਂ ਦੁਕਾਨ ਤੇ ਹੀ ਆਪਣੀ ਤੇ ਪੀਜ਼ੇ ਪੂਜ਼ੇ ਹਲੇ ਬਣਾਏ ਹੋਏ। ਦੇਖੋ ਆਹ ਪੀਜ਼ੇ ਖਾਣੇ ਆਪਾਂ ਨੇ, ਪੀਜ਼ੇ ਬਣਾਏ ਹੋਏ ਆਪਣੇ ਹਲੇ। ਦੋਨੋਂ ਚਿਪੋਲ ਵਾਲਾ ਪੀਜ਼ਾ। ਅੱਜ ਦਾ ਸਮਾਂ ਹੀ ਲੱਗਿਆ ਤੇ ਪਾਣੀ ਪੀ ਸਮਾਂ ਹੀ ਲੱਗਿਆ ਜੀ। ਕੰਮ ਕਾਰ ਬਹੁਤ ਸੀ ਬਾਬੇ ਦੀ ਕਿਰਪਾ ਦੇ ਨਾਲ। ਆਪਣੇ ਭੈਣ ਭਰਾ ਪੰਜਾਬੀ ਵੀ ਆਏ ਹੋਏ ਸੀਗੇ, ਆਪਣੇ ਟੇਬਲ ਸਾਰੇ ਅੱਜ ਬੁੱਕ ਸੀਗੇ ਪੂਰੇ ਐਨ। ਤੇ ਗੁਰਸ਼ਾਨ ਵੀ ਸੀ ਅੱਜ ਪੂਰੀ ਹੈਲਪ ਕੀਤੀ। ਅਸੀਂ ਤਾਂ ਸੋਚਿਆ ਸੀਗਾ ਦੁਪਹਿਰੇ ਅੱਜ, ਮੈਂ ਕਿਹਾ ਸ਼ਾਮ ਨੂੰ ਆਪਣਾ ਗੇਮ ਲਾਵਾਂਗੇ ਜਦੋਂ ਗੁਰਸ਼ਾਨ ਦਾ ਮਾਮਾ ਮੁੜ ਕੇ ਆ ਜਾਊਗਾ। ਸਾਡੀ ਗੇਮ ਦਾ ਮੇਰੇ ਤੋਂ ਲੱਗੀ ਨਹੀਂ, ਵਿੱਚੇ ਰਹਿ ਗਈ। ਅੱਜ ਗੁਰਸ਼ਾਨ ਦੇ ਨਾਲ, ਗੁਰਸ਼ਾਨ ਨੂੰ ਕਿਹਾ, ਗੁਰਸ਼ਾਨ ਨਾਲ ਪੂਰੀ ਗੁਰਸ਼ਾਨ ਦੀ ਗੇਮ ਪੈ ਗਈ ਅੱਜ।
ਪੂਰੀ ਗੇਮ ਬਣ ਗਈ।
ਗੁਰਸ਼ਾਨ ਕਹਿੰਦਾ ਪਾਪਾ ਜੇ ਮਾਮਾ ਆਊਗਾ ਨਾ ਕੰਮ ਤੋਂ ਵੀ ਬਾਅਦ ਚ ਆਪਾਂ ਗੇਮ ਖੇਲਾਂਗੇ, ਲੂਡੋ ਜਿਹੜਾ ਹਰਾਊਗਾ।
ਮੈਂ ਤਾਂ ਸੋਚਿਆ ਸੀ ਦੋ ਤਿੰਨ ਰੀਲਾਂ ਵੀ ਬਣਾਵਾਂਗੇ ਇੰਸਟਾਗ੍ਰਾਮ ਵਾਸਤੇ, ਫੇਰ ਕੰਮ ਫੇਲ ਹੋ ਜਾਣਾ।
ਹਾਂ, ਅੱਜ ਸਾਰਾ ਕੰਮ popat ਹੋ ਗਿਆ ਜੀ। ਗੁਰਸ਼ਾਨ ਵੀਰ ਦੀ ਸਾਰੀ ਉਹਦਾ ਕਹਿਣਾ ਉਮੀਦਾਂ ਉੱਤੇ ਪਾਣੀ ਫਿਰ ਗਿਆ ਜੀ, ਪਾਣੀ।
ਪਾਣੀ।
ਤੇ ਬਾਕੀ ਚਲੋ ਮਿੱਤਰੋ, ਕੁੱਲ ਮਿਲਾ ਕੇ ਦਿਨ ਬੜਾ ਵਧੀਆ ਰਿਹਾ, ਕੰਮ ਕਾਰ ਵੀ ਕੀਤਾ, ਹੱਸ ਖੇਡ ਕੇ ਸਾਰਾ ਦਿਨ ਹੰਢਾਇਆ ਆਪਾਂ ਨੇ। ਅੱਜ ਦਾ ਇੱਕ ਦਿਨ ਹੋਰ ਜ਼ਿੰਦਗੀ ਦਾ ਬਹੁਤ ਸੋਹਣਾ ਬੀਤਿਆ, ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ। ਤੇ ਹੁਣ ਆਪਾਂ ਪੀਜ਼ੇ ਖਾਂਦੇ ਆ ਤੇ ਤੁਹਾਡੇ ਤੋਂ ਛੁੱਟੀ ਲੈਂਦੇ ਆ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।